ਹਰਪਾਲ ਸਿੰਘ, ਡਾਕਟਰ ਕਹਿੰਦਾ ਹੈ ਤੂੰ ਠੀਕ ਹੋ ਜਾਣਾ ਹੈ।
ਬਾਪੂ ਜੀ, ਮੇਰੇ ਬਹੁਤ ਦਰਦ ਹੋ ਰਹੀ ਹੈ।
ਹੌਸਲਾ ਰੱਖ ਪੁੱਤ ਥੋੜ੍ਹਾ ਜਿਹਾ, ਡਾਕਟਰ ਆਉਂਦੇ ਹੀ ਹੋਣਗੇ, ਪੁੱਛਦੇ ਆਂ ਉਹਨਾਂ ਨੂੰ ਕੀ ਗੱਲ ਹੋਈ ਏ ਤੈਨੂੰ।
ਤੁਸੀਂ ਕੌਣ ਹੋ?
ਚੱਲ, ਤੇਰਾ ਸਮਾਂ ਪੂਰਾ ਹੋ ਗਿਆ ਹੈ, ਤੈਨੂੰ ਧਰਮਰਾਜ ਨੇ ਬੁਲਾਇਆ ਹੈ।
ਨਹੀਂ ਨਹੀਂ, ਚਲੇ ਜਾਓ। ਦੇਖੋ, ਮੇਰੇ ਸਾਰੇ ਰਿਸ਼ਤੇਦਾਰ ਖੜ੍ਹੇ ਨੇ।
ਇਹਨਾਂ ਵਿੱਚੋਂ ਤੈਨੂੰ ਕੋਈ ਨਹੀਂ ਬਚਾ ਸਕਦਾ ਹੁਣ, ਤੇਰਾ ਇੰਨਾ ਹੀ ਸਮਾਂ ਸੀ।
ਬਾਪੂ ਜੀ, ਮੈਨੂੰ ਬਚਾਓ ਇਹਨਾਂ ਤੋਂ।
ਕਿੰਨਾਂ ਦੀ ਗੱਲ ਕਰ ਰਿਹਾ ਹਾਂ ਪੁੱਤਰ, ਇੱਥੇ ਤੇ ਕੋਈ ਨਹੀਂ।
ਮੈਨੂੰ ਬਚਾ ਲਓ। ਮੈਂ ਤੁਹਾਡੇ ਸਾਰਿਆਂ ਲਈ ਕਿੰਨਾ ਕੁਝ ਕੀਤਾ, ਘਰ, ਗੱਡੀਆਂ, ਮੈਨੂੰ ਬਚਾ ਲਓ।
ਤੈਨੂੰ ਕਿਹਾ, ਇਹਨਾਂ ਵਿੱਚੋਂ ਤੈਨੂੰ ਕੋਈ ਨਹੀਂ ਬਚਾ ਸਕਦਾ।
ਨਹੀਂ, ਇਹ ਮੇਰੇ ਰਿਸ਼ਤੇਦਾਰ ਨੇ। ਮੈਂ ਇਹਨਾਂ ਲਈ ਇੰਨਾ ਕੁਝ ਕੀਤਾ।
ਉਹ ਤੇਰੀ ਗਲਤੀ ਹੈ, ਤੈਨੂੰ ਗੁਰਬਾਣੀ ਸਮਝਾਉਂਦੀ ਸੀ। ਮਾਤ ਪਿਤਾ ਬਨਿਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤਹਿ ਕੋ ਨਾ ਸਹਾਈ। ਚੱਲ, ਹੁਣ ਤੇਰਾ ਸਮਾਂ ਖਤਮ ਹੈ।
ਹਾਏ, ਮੇਰੇ ਰਿਸ਼ਤੇਦਾਰ, ਮੇਰਾ ਧਨ, ਮੇਰੀਆਂ ਗੱਡੀਆਂ।
ਹਾ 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 ਹਾ, ਤੈਨੂੰ ਭੁਲੇਖਾ ਸੀ ਕਿ ਉਹ ਤੇਰੇ ਨੇ, ਤੇਰਾ ਤੇ ਨਾਮ ਹੀ ਹੋਣਾ ਸੀ ਜੋ ਤੂੰ ਜਪਿਆ ਹੀ ਨਹੀਂ।